ਹਾਂਜੀ, Salai kadai paint vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਸਾਰੀਆਂ ਵੀਰ ਭੈਣ ਨਿਊ ਵੀਵਰ ਦਾ thanks ਜੀ ਚੈਨਲ ਤੇ ਆਉਣ ਲਈ, ਬਹੁਤ ਬਹੁਤ ਧੰਨਵਾਦ ਭੈਣਾਂ ਦਾ ਸੋਹਣੇ ਸੋਹਣੇ ਕਮੈਂਟ ਕਰਨ ਦੇ ਲਈ। ਜੋ ਨਿਊ ਵੀਵਰ ਜੀ ਜੁੜਦੇ ਨੇ ਜੀ, ਉਹਨਾਂ ਦਾ ਵੀ thanks. Channel ਨੂੰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਨੇ ਅੱਗੇ ਵਧਣਾ। ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ। ਜੋ ਸੂਟ ਆਪਾਂ ਵਰਕ ਕਰ ਰਹੇ ਹਾਂ, ਇਹ ਹੈਗਾ ਬਲੈਕ ਕਲਰ ਦਾ। ਤੁਸੀਂ ਆਰਡਰ ਬੁਕਿੰਗ ਕਰ ਸਕਦੇ ਹੋ। ਦੇਖੋ ਜੀ, ਇਹ ਗਲੇ ਤੋਂ ਸਟਾਰਟ ਹੋਇਆ ਹੋਇਆ ਕਸਟਮਰਾਂ ਦਾ ਐਵੇਂ ਦਾ ਦੁਪੱਟਾ ਸੀ। ਦੁਪੱਟਾ ਗੋਲਡਨ ਕਲਰ ਦਾ, ਉਹ 'ਚੋਂ ਬਰੀਕ ਬਰੀਕ ਜਿਹਾ ਲਾ ਲਓ ਹੈ ਨਾ ਵਰਕ ਸੀਗਾ। ਆਪਣੇ ਲਵੇ ਪਹਿਲਾਂ ਵਧੀਆ ਦੁਪੱਟੇ ਪਏ ਹੁੰਦੇ ਨੇ, ਚਨੂਨ ਦਾ ਦੁਪੱਟਾ ਸੀ। ਉਹ 'ਚ ਯੈਲੋ, ਸਰਦਈ ਅਤੇ ਰੈੱਡ ਕਲਰ ਦਾ ਹੈ ਨਾ ਬਾਰਡਰ ਜਦੋਂ ਵਰਕ ਹੋਇਆ ਸੀ, ਕਹਿੰਦੇ ਇਹੀ ਕਲਰ ਪਾ ਦਿਓ ਸਾਡੇ ਸੂਟ 'ਚ, ਵੀ ਬਲੈਕ ਸੂਟ 'ਚ ਇਹੀ ਕਲਰ ਪਾ ਕੇ ਦੁਪੱਟੇ ਨਾਲ ਬਣ ਜੂਗਾ। ਦੇਖੋ, ਇੱਕ ਇੱਕ ਆਪਾਂ ਨੇ ਪਾਇਆ ਹੋਇਆ ਪਾਈਪ ਪੱਤੀਆਂ ਦੇ ਉੱਤੇ। ਦੇਖੋ, ਆਹ ਪੱਤੀਆਂ ਦੇ ਵਿੱਚ ਇੱਕ ਇੱਕ ਪਾਇਆ ਹੋਇਆ ਮੋਤੀ, ਠੀਕ ਆ ਜੀ, ਲੰਬੇ ਮੋਤੀ ਆਉਂਦੇ ਆ ਜਿਹੜੇ। ਇੱਥੇ ਆਹ ਪੱਤੀਆਂ ਬਣਾਈਆਂ ਹੋਈਆਂ ਨੇ ਪੈਪ ਨਾਲ, ਪੈਪ ਦੇ ਮੂਹਰੇ ਬਰੀਕ ਬਰੀਕ ਜਿਹੀ ਜਿਹੜੀ ਸਿੱਪੀ ਹੁੰਦੀ ਆ ਉਹ ਲਗਾਈ ਹੋਈ ਹੈ। ਤੁਹਾਨੂੰ ਮੈਂ ਨੇੜੇ ਤੋਂ ਦਿਖਾ ਦਿੰਦੀ ਹਾਂ। ਦੇਖੋ, ਦਿਸ ਰਿਹਾ ਨਾ? ਇੱਧਰ ਕਰਕੇ ਦਿਖਾਉਣੀ ਆ। ਦੇਖੋ, ਦਿਸ ਰਿਹਾ ਨਾ ਹੁਣ? ਯੈਲੋ ਕਲਰ ਦੇ ਫਲਾਵਰ ਬਣਾਏ ਹੋਏ ਨੇ, ਰੈੱਡ ਕਲਰ ਦੇ ਫਲਾਵਰ ਨੇ, ਸਰਦਈ ਕਲਰ ਦੇ ਫਲਾਵਰ ਨੇ। ਫਿਰ ਇਹ ਪੱਤੀਆਂ ਬਣਾਈਆਂ ਉਹਨਾਂ ਨੇ। ਇਹ ਯੈਲੋ ਕਲਰ ਦੀਆਂ ਪੱਤੀਆਂ ਦੇ ਉੱਪਰ ਦੇਖੋ ਤਿੰਨ ਪੱਤੀਆਂ, ਉਹ ਪਾਈਪਾਂ ਦੀਆਂ ਬਣਾਈਆਂ ਉਹਨਾਂ ਨੇ। ਇਸ ਲੋਟੇ ਆਪਣੇ ਸਾਰਾ ਗਲਾ ਵਰਕ ਕੀਤਾ ਜੀ। ਮੈਂ ਤੁਹਾਨੂੰ ਦਿਖਾ ਰਹੀ ਹਾਂ, ਦੇਖੋ ਚੌਰਸ ਗਲਾ ਬਣਾਇਆ, ਠੀਕ ਆ। ਹੁਣ ਇਹਨੂੰ ਆਪਾਂ ਅੱਡੇ ਚੋਂ ਕੱਢ ਕੇ ਬਾਹਾਂ ਵਾਲਾ ਪੀਸ ਪਾਵਾਂਗੇ ਇੱਧਰ, ਬਾਹਾਂ ਵਰਕ ਹੋਣਗੀਆਂ, ਫਿਰ ਘੇਰਾ ਪਾਵਾਂਗੇ। ਦੇਖੋ, ਇਹ ਅੱਡੇ ਦੇ ਵਿੱਚ ਅਟੈਚ ਕੀਤਾ ਹੋਇਆ ਐਵੇਂ ਕੱਪੜਾ, ਠੀਕ ਆ। ਗਲਾ ਹੋ ਗਿਆ ਇਹ, ਬਾਹਾਂ ਹੋਣਗੀਆਂ, ਘੇਰਾ ਹੋ ਜੂ। ਤੁਸੀਂ ਜਿਵੇਂ ਦਾ ਵੀ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਲਵੇ ਨਾ ਆਰਡਰ ਬੁਕਿੰਗ ਕਰ ਸਕਦੇ ਹੋ। ਦੇਖੋ, ਇੱਕ ਸੂਟ ਮੈਂ ਤੁਹਾਨੂੰ ਵਰਕ ਕਰਿਆ ਹੋਇਆ ਦਿਖਾਉਣੀ ਆ। ਇਹ ਵਾਲਾ ਸੂਟ ਹੈ ਜੀ। ਦੇਖੋ, ਐਵੇਂ ਵਰਕ ਇਹੀ ਆ, ਸੇਮ ਇਹੀ ਕਢਾਈ ਹੋਊਗੀ ਇਹ 'ਤੇ। ਇਹ ਥੋੜ੍ਹੀ ਜਿਹੀ ਜਿਹੜੀ ਬਲੈਕ ਕਲਰ 'ਤੇ ਜੱਚ ਬਹੁਤ ਰਹੀ ਹੈ ਵੀ, ਇਹ ਕੈਮਰੇ 'ਚ ਹੀ ਥੋੜ੍ਹੀ ਜਿਹੀ ਫਿੱਕੀ ਆ ਰਹੀ ਆ ਅਤੇ ਊਂ ਸੇਮ ਇਹਦੇ ਵਾਂਗੂ। ਦੇਖ, ਗਰੀਨ ਪੱਤੀਆਂ ਬਣੀਆਂ ਉਹਨਾਂ ਨੇ, ਆਹ ਪੈਪਾਂ ਵਾਲੀਆਂ ਪੱਤੀਆਂ ਬਣੀਆਂ ਨੇ, ਉਵੇਂ ਮੋਤੀ ਨੇ, ਉਵੇਂ ਫਲਾਵਰ ਨੇ। ਬਸ ਇਹ 'ਚ ਇੱਕ ਇੰਨਾ ਕੁ ਫਰਕ ਹੈ, ਇਹ 'ਚ ਜਿਹੜੇ ਤਿੰਨ ਤਿੰਨ ਫਲਾਵਰ ਨੇ, ਇੱਕ ਮਹਿਰੂਨ ਕਲਰ ਦੀ ਨੇ ਸਿਰਫ। ਦੇਖੋ, ਗਰੀਨ ਦੀਆਂ ਪੱਤੀਆਂ ਆ ਗਈਆਂ ਇਹ 'ਚ, ਤਿੰਨੇ ਫਲਾਵਰ ਨੇ ਜਿਹੜੇ। ਦੇਖੋ ਹੁਣ ਕਿੰਨਾ ਸੋਹਣਾ ਕਲਰ ਆ ਰਿਹਾ, ਇੱਕ ਯੈਲੋ, ਇੱਕ ਰੈੱਡ, ਇੱਕ ਸਰਦਈ, ਅਲੱਗ ਅਲੱਗ ਕਲਰਾਂ ਦੇ ਬਣਾਏ ਹੋਏ ਨੇ। ਦੇਖੋ, ਇਹ ਪੱਤੀਆਂ ਬਣਾਈਆਂ ਹੋਈਆਂ ਨੇ, ਠੀਕ ਆ। ਇਹ ਪੱਤੀਆਂ ਦੂਸਰੇ ਲੋਟ ਬਣਾਈ ਹੋਈ ਆ, ਗੋਲ ਜਿਹੇ ਲੋਟ। ਇਹ ਦੇਖੋ, ਦੂਜੇ ਲੋਟ ਐਨ ਪੱਤੀਆਂ ਕੱਢ ਕੇ ਉਵੇਂ ਪੱਤੀ ਬਣਾਈ ਹੋਈ ਹੈ, ਜਿਹਦੇ ਵਿੱਚ ਇੱਕ ਇੱਕ ਪੈਪ ਤੇ ਸਿੱਪੀ ਲੱਗੀ ਹੋਈ ਹੈ, ਠੀਕ ਹੈ ਜੀ। ਇਹ ਇਹਦੀਆਂ ਬਾਹਾਂ ਆ ਗਈਆਂ, ਇਹ ਵੀ ਤੁਹਾਨੂੰ ਮੈਂ ਨਾਲ ਦੀ ਨਾਲ ਦਿਖਾ ਦਿੰਦੀ ਹਾਂ ਅੱਡੇ ਦੇ ਉੱਪਰ ਹੀ ਰੱਖ ਕੇ। ਇਹ ਦੇਖੋ, ਗਲਾ ਆ ਗਿਆ, ਠੀਕ ਆ।
ਇਹ ਗਲਾ ਕੱਢਿਆ ਹੋਇਆ, ਬਹੁਤ ਸੋਹਣੇ ਪਾਰਟੀ ਵੀਅਰ ਸੂਟ ਬਣਦੇ ਨੇ, ਜਿਵੇਂ ਆਪਾਂ ਨੇ ਫੰਕਸ਼ਨ ਪਾਰਟੀ ਤੇ ਵੀ ਪਾਉਣੇ ਹੁੰਦੇ ਨੇ ਨਾ, ਜਿਵੇਂ ਵਿਆਹ ਹੁੰਦਾ ਛਟੀਆਂ ਵਾਲੇ ਦਿਨ ਪਾਉਣੇ ਆ, ਜਿਵੇਂ ਵੀ ਆਪਾਂ ਪਾਉਣੇ ਆ, ਇੱਕ ਦਿਨ ਕੋਈ ਪਹਿਲਾਂ ਜਾਂਦਾ, ਬਹੁਤ ਸੋਹਣੇ ਲੱਗਦੇ ਨੇ। ਦੇਖੋ ਇਸ ਲੋਟ ਇਹਦਾ ਗਲਾ ਐਵੇਂ ਗੋਲ ਬਣਾਇਆ ਹੋਇਆ ਜੀ। ਜਿਹੜਾ ਇਹ ਗਲਾ ਬਣਾ ਰਹੇ ਆ, ਇਹ ਹੈ ਚੌਰਸ। ਫਿਰ ਦੇਖੋ ਇਹ ਬਣਾਇਆ ਹੋਇਆ ਘੇਰਾ, ਠੀਕ ਆ। ਇੱਕ ਸੂਟ ਹੋਰ ਸੀ ਜੀ ਕਸਟਮਰਾਂ ਦਾ, ਬਲੈਕ ਸੂਟ ਤੋਂ ਪਹਿਲਾਂ ਜਿਹੜਾ ਆਪਾਂ ਨੇ ਵਰਕ ਕਰਕੇ ਦਿੱਤਾ, ਉਹ ਸਟਿਚ ਵੀ ਕਰਕੇ ਦਿੱਤਾ ਹੈਗਾ, ਉਹ ਆਪਾਂ ਨੇ ਉਹਨਾਂ ਨੂੰ ਫੜਾਤਾ, ਉਹਦੀ ਵੀਡੀਓ ਨਹੀਂ ਬਣੀ। ਜਿਹੜਾ ਇਹ ਬਲੈਕ ਕਲਰ ਸੂਟ ਹੈ, ਇਹ ਵੀ ਨਾਲ ਦੀ ਨਾਲ ਸਟਿਚ ਕਰਕੇ ਦੇਣਾ। ਦੇਖੋ ਇਹ ਤੇ ਫਿਨਿਸ਼ਿੰਗ ਪੱਟੀ ਦੀ ਲਾਈ ਹੋਈ ਆ, ਚਾਕਾਂ ਤੇ ਘੇਰੇ ਤੇ ਫਿਨਿਸ਼ਿੰਗ ਪੱਟੀ ਦੀ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ, ਇਹਨੂੰ ਫਿਨਿਸ਼ਿੰਗ ਪੱਟੀ ਉਹ ਬੋਲਦੇ। ਦੇਖੋ ਇਹ ਲਾਈ ਹੋਈ ਹੈ ਜੀ ਸਾਰੇ ਸੂਟ ਤੇ। ਦੇਖੋ ਬੈਕ ਸਾਈਡ ਵਾਲੇ ਪੀਸ ਤੇ ਵੀ ਇਹੀ ਪੱਟੀ ਉਹ ਲੱਗੀ ਹੋਈ ਆ। ਇਧਰੋਂ ਤਾਂ ਪਾਈਪਿੰਗ ਵਾਂਗੂ ਹੀ ਨਿਕਲਦੀ ਹੈ ਬਰੀਕ ਬਰੀਕ। ਇਹ ਵਾਲਾ ਦੇਖੋ ਜਿਵੇਂ ਘੇਰਾ ਆ ਗਿਆ, ਇਹ ਵਾਲਾ ਫਿਰ ਇੱਧਰਲਾ ਚਾਕ ਆ ਗਿਆ। ਦੇਖੋ ਨੀਚੋਂ ਵੀ ਪੂਰੀ ਸਫਾਈ ਤੇ ਆ। ਮੈਂ ਤੁਹਾਨੂੰ ਦਿਖਾਤਾ ਇਹ ਵਰਕ, ਠੀਕ ਆ। ਕਈ ਵਾਰ ਆਪਣੇ ਲਵੇ ਦੁਪੱਟੇ ਹੁੰਦੇ ਨੇ, ਵਰਕ ਤੁਸੀਂ ਆਪਦੇ ਆਪ ਫੋਟੋ ਵੀ ਭੇਜਣੀ ਹੋਵੇ ਵੀ ਐਵੇਂ ਦਾ ਕਰੋ, ਅਸੀਂ ਫੋਟੋ ਦੇਖ ਕੇ ਵੀ ਬਣਾ ਦਾਂਗੇ ਜਿਵੇਂ ਦੀ ਤੁਸੀਂ ਭੇਜੋਗੇ। ਇਹ ਘੇਰੇ ਤੇ ਬੇਲ ਪਾਈ ਹੋਈ ਹੈ, ਠੀਕ ਆ। ਹੁਣ ਮੈਂ ਤੁਹਾਨੂੰ ਜਿਵੇਂ ਦਿਖਾਈ ਐਵੇਂ ਦੀ ਉਹ ਬੇਲ ਬਾਹਾਂ ਤੇ ਆ, ਐਵੇਂ ਦੇਖੋ ਗਲੇ ਤੇ ਆ। ਗਲਾ ਬਣਿਆ ਹੋਇਆ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੀ ਹਾਂ। ਦੇਖੋ ਜੀ ਇਹ ਗਲਾ ਬਣਿਆ ਹੋਇਆ, ਗਲਾਈ ਤੇ ਇੱਕ ਇੱਕ ਫਲਾਵਰ ਇੱਧਰ ਆ ਗਿਆ, ਦੇਖੋ ਐ ਇੱਕ ਇੱਧਰ ਆ ਗਿਆ, ਇੱਕ ਇਹ ਆ ਗਿਆ ਸੈਂਟਰ 'ਚ। ਹੁਣ ਐਵੇਂ ਆਪਣਾ ਇਹ ਵਾਲਾ ਬਣ ਰਿਹਾ ਸੂਟ। ਅੱਜ ਦੀ ਵੀਡੀਓ ਮੇਰੀ ਇੰਨੀ ਸੀ ਕਿਉਂਕਿ ਮੈਂ ਬਹੁਤ ਜ਼ਿਆਦਾ ਬਿਜੀ ਚੱਲ ਰਹੀ ਸੀ, 4-5 ਦਿਨ ਹੋ ਗਏ ਮੇਰੇ ਤੋਂ ਕੋਈ ਵੀ ਵੀਡੀਓ ਨਹੀਂ ਪਈ। ਹੁਣ ਮੈਂ ਇਹ ਵੀਡੀਓ ਪਾਈ ਹੈ, ਤੁਸੀਂ ਮੈਨੂੰ ਜ਼ਰੂਰ ਦੱਸਿਓ ਸੂਟ ਵਰਕ ਕਰੇ ਹੋਏ ਕਿਵੇਂ ਲੱਗੇ। ਤੁਸੀਂ ਸੂਟ ਵਰਕ ਕਰਵਾਉਣੇ ਨੇ, ਪੇਂਟ ਕਰਵਾਉਣੇ ਨੇ, ਕਰਵਾ ਸਕਦੇ ਹੋ। ਸਿਰਫ WhatsApp 'ਤੇ ਤੁਸੀਂ ਨੇ ਆਹ YouTube 'ਤੇ ਹੀ ਮੈਸੇਜ ਕਰਨਾ ਵੀ ਹਾਂਜੀ ਅਸੀਂ ਨੇ ਸੂਟ ਵਰਕ ਕਰਾਉਣਾ ਜਾਂ ਪੇਂਟ ਕਰਵਾਉਣਾ, ਠੀਕ ਆ। ਕੋਈ ਆਪਦਾ ਐਡਰੈਸ ਨਹੀਂ ਦੇਣਾ, ਕੋਈ ਨੰਬਰ ਨਹੀਂ ਦੇਣਾ। ਜਦੋਂ ਤੁਸੀਂ ਇੰਨਾ ਕੀ ਕਹੋਗੇ ਸਾਨੂੰ, ਫਿਰ ਮੈਂ ਰਿਪਲਾਈ ਦੇ ਵਿੱਚ ਆਪਦਾ ਨੰਬਰ ਦਊਂਗੀ WhatsApp, ਤੁਸੀਂ ਉਹ 'ਤੇ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਠੀਕ ਆ ਜੀ। ਪੂਰੇ ਵਧੀਆ ਹੀ ਸੂਟ ਤੁਹਾਨੂੰ ਮਿਲਣਗੇ। ਦੇਖੋ ਹੁਣ ਬਲੈਕ ਕਲਰ ਵਾਲੇ ਵੀ ਪੂਰੇ ਕਲਰ ਵਧੀਆ ਦਿਸ ਰਹੇ ਨੇ ਵਰਕ ਵਾਲੇ। ਹਜੇ ਬਲੈਕ ਕਲਰ ਥੋੜ੍ਹਾ ਜਿਹਾ ਲਾਈਟ 'ਚ ਦੀਂਦਾ ਅਤੇ ਕਰੀਮ ਕਲਰ ਦਾ ਸੂਟ ਆ। ਇਸ ਤੋਂ ਬਾਅਦ ਆਪਾਂ ਨੇ ਹੋਰ ਕਸਟਮਰ ਦਾ ਸੂਟ ਬਣਾ ਕੇ ਦੇਣਾ, ਠੀਕ ਆ। ਤੁਸੀਂ ਆਰਡਰ ਬੁਕਿੰਗ ਕਰ ਸਕਦੇ ਆ। ਮਿਲਦੇ ਆ ਕੱਲ੍ਹ ਨੂੰ ਨਵੀਂ ਸਵੇਰ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਹੱਸਦੇ ਵਸਦੇ ਰਹੋ। Thank you, take care.